ਲੋ ਮਿੱਤਰੋ, ਆਪਾਂ ਮਕਰਾਣਾ ਟਾਇਲ ਵਾਲੇ ਬਾਈਆਂ ਕੋਲੇ ਪਹੁੰਚੇ ਆ। ਜਿਹੜਾ ਮਿੰਨੀ ਡਰਾ ਏ, ਉਹ 5 ਤਰੀਕ ਨੂੰ ਸ਼ਾਮ ਨੂੰ 5 ਵਜੇ ਕੱਢਣਾ। ਬਹੁਤ ਥੋੜਾ ਟਾਈਮ ਰਹਿ ਗਿਆ। ਇਹਦੇ 'ਚ ਕਹਿੰਦੇ ਮਿੰਨੀ ਕਹਿਣ ਦਾ 855 ਟਰੈਕਟਰ ਦੇਣਾ, ਵੱਡੇ ਡਰਾ ਵਰਗਾ ਮਿੰਨੀ ਡਰਾ ਵੀ, ਜਾਂ ਦੇਣੀ ਆ ਡਿਜ਼ਾਇਰ ਗੱਡੀ। ਇਹ ਹੈਗਾ ਪਹਿਲਾ ਪ੍ਰਾਈਜ਼, ਦੂਜੇ ਸਕੂਟਰੀ ਹੈ, ਉਹ ਤੋਂ ਬਾਅਦ 3 ਤੋਂ 6 ਤੱਕ ਫੈਨ ਨੇ ਤੇ ਸਮਾਰਟ ਵਾਚ, 11 ਪ੍ਰਾਈਜ਼ ਦੇਣੇ ਨੇ ਬਾਈ। ਹੋਰ ਕੀ ਸਿਸਟਮ ਹੈ?
ਹੋਰ ਕੀ ਵੀਰੇ, ਆਪਣਾ ਮੇਨ ਦੇ ਵਿੱਚ ਫੋਰਚੂਨਰ ਰੱਖੀ ਹੋਈ ਹੈਗੀ।
ਠੀਕ ਹੈ।
ਆਪਸ਼ਨ ਦੇ ਵਿੱਚ ਆਪਾਂ ਸਕਾਰਪੀਓ ਐਨ ਦੇਣੀ ਹੈਗੀ।
ਠੀਕ ਹੈ।
ਦੂਜਾ ਪ੍ਰਾਈਜ਼ ਆਪਣਾ ਬੋਲਟ ਆ, ਆਪਣੇ ਫੋਰਚੂਨਰ ਦੇ ਵਿੱਚ ਵੀ 25 ਲੱਖ ਰੁਪਏ ਹੈਗਾ।
ਅੱਛਾ, 25 ਲੱਖ ਕੈਸ਼ ਵੀ ਲੈ ਸਕਦੇ ਹੋ।
ਹਾਂਜੀ।
ਤੇ ਟੋਟਲ 113 ਪ੍ਰਾਈਜ਼ ਹੋ ਜਾਂਦੇ ਨੇ ਬਾਈ। ਆਹ ਥਾਰ ਕਿਵੇਂ ਖੜਾਈ ਹੈ?
ਇਹ ਵੀਰੇ ਸਪੈਸ਼ਲ ਮਿੰਨੀ ਦੇ ਵਿੱਚ ਦੇਣੀ ਆਪਾਂ ਨੇ।
ਅੱਛਾ, ਸਪੈਸ਼ਲ ਮਿੰਨੀ ਚ ਆਪਣੀ ਨਿਕਲੂ ਵੱਡੇ ਡਰਾ ਦੇ ਨਾਲ।
ਹਾਂਜੀ ਹਾਂਜੀ।
ਤੇ ਟਿਕਟ ਰੇਟ ਦੱਸਦੀ ਬਾਈ ਇੱਕ ਵਾਰੀ, ਮੈਂ ਬੋਲਦਾ, 500 ਦੀ ਹੈਗੀ ਸਿੰਗਲ ਟਿਕਟ ਜਿਹੜੀ ਤੁਹਾਨੂੰ ਮਿਲਦੀ ਹੈ ਫੋਰਚੂਨਰ ਵਾਲੇ ਦੀ। ਜੇ ਤੁਸੀਂ 1000 ਦੀਆਂ ਟਿਕਟਾਂ ਪਾਉਂਦੇ ਹੋ ਤਾਂ ਤੁਹਾਨੂੰ ਟਰੈਕਟਰ ਵਾਲੀਆਂ 4 ਮਿਲ ਜਾਣੀਆਂ ਨੇ, ਦੋ ਮਿਲਦੀਆਂ ਨੇ ਮੇਨ ਡਰਾ ਦੀਆਂ, 6 ਟਿਕਟਾਂ ਟੋਟਲ ਮਿਲ ਜਾਣੀਆਂ ਨੇ। ਜੇ ਤੁਸੀਂ ਪਾਉਂਦੇ ਹੋ 2000 ਦੀਆਂ ਟਿਕਟਾਂ, ਫਿਰ ਇਹ ਰਾਣੀ ਦੀ ਟਿਕਟ ਵੀ ਮਿਲ ਜਾਣੀ ਹੈ। ਦਿਖਾ ਦੀ ਬਾਈ ਥਾਰ ਇੱਕ ਵਾਰੀ ਦੁਬਾਰ ਤੋਂ। ਇਹ ਰਾਣੀ ਦੀ ਟਿਕਟ ਵੀ ਮਿਲ ਜਾਣੀ ਹੈ ਨਾਲ, ਕਿਉਂਕਿ 2000 ਦੀਆਂ ਟਿਕਟਾਂ ਦੇ ਵਿੱਚ 4 ਮੇਨ ਦੀਆਂ ਨੇ, 6 10 ਹੈਗੀਆਂ ਆਪਣੀਆਂ ਮਿੰਨੀ ਡਰਾ ਦੀਆਂ 855 ਵਾਲੇ ਦੀਆਂ ਤੇ 6 ਮਿਲਣੀਆਂ ਨੇ ਥਾਰ ਵਾਲੀ ਦੀਆਂ। 20 ਟਿਕਟਾਂ ਟੋਟਲ ਮਿਲਣੀਆਂ। 5000 ਦੀਆਂ 60 ਟਿਕਟਾਂ ਹੋ ਜਾਂਦੀਆਂ ਨੇ, ਜਿਹਦੇ ਵਿੱਚ 10 ਟਿਕਟਾਂ ਹੋਣਗੀਆਂ ਮੇਨ ਡਰਾ ਦੀਆਂ ਫੋਰਚੂਨਰ ਵਾਲੇ ਦੀਆਂ, 30 ਹੋਣਗੀਆਂ ਮਿੰਨੀ ਦੀਆਂ 855 ਵਾਲੇ ਦੀਆਂ ਤੇ 20 ਟਿਕਟਾਂ ਹੋਣਗੀਆਂ ਆ ਥਾਰ ਦੀਆਂ। ਤੇ ਬਾਈ ਨੰਬਰ ਮੈਂ ਹੀ ਬੋਲਦਾ ਇੱਕ ਵਾਰੀ ਸਵਾਦ ਜੇ ਨਾਲ, 7657984437, ਜਾਂ ਦੂਜੇ ਲੋਟ ਕਹਿ ਲਓ 7657984437। ਦੂਜਾ ਨੰਬਰ ਹੈਗਾ 97798 73966, 81467 70619, 80 823 24104। ਬਾਈ ਜੀ, ਇਹ ਚਾਰ ਨੰਬਰ ਨੇ ਸਾਡੇ, ਚਾਰੇ ਨੰਬਰਾਂ ਦੇ ਟਿਕਟਾਂ ਪੈਣੀਆਂ ਨੇ। ਜਿਹੜੇ ਮਰਜ਼ੀ ਨੰਬਰ ਤੇ ਪੇਮੈਂਟ ਕਰ ਦਿਓ, ਪਰ ਇੱਕ ਖਿਆਲ ਰੱਖਣਾ ਤੁਸੀਂ, ਜਿਹੜੇ ਨੰਬਰ ਤੇ ਪੇਮੈਂਟ ਕਰਨੀ ਹੈ ਸਕਰੀਨਸ਼ਾਟ ਵੀ ਉਸੇ ਨੰਬਰ ਤੇ ਪਾਉਣਾ, ਤੁਹਾਨੂੰ ਨਾਲ ਦੀ ਨਾਲ ਟਿਕਟਾਂ ਮਿਲ ਜਾਣਗੀਆਂ। ਧੰਨਵਾਦ ਜੀ।